Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਪਹੁੰਚੇ ਹਾਂ ਪੁੱਡਾ ਵੱਲੋਂ ਵਸਾਏ ਅਰਬਨ ਸਟੇਟਾਂ ਵਿੱਚ। ਅੱਜ ਅਸੀਂ ਅਰਬਨ ਸਟੇਟ ਇੱਕ ਵਿਖੇ ਖੜੇ ਹਾਂ, ਜਿਸ ਦੁਸਹਿਰਾ ਗਰਾਊਂਡ ਦੇ ਸਾਹਮਣੇ। ਤਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿਸ ਤਰ੍ਹਾਂ ਪੁੱਡਾ ਵੱਲੋਂ ਵਸਾਏ ਗਏ ਅਰਬਨ ਸਟੇਟਾਂ ਦਾ ਕੀ ਹਾਲ ਹੋਇਆ। ਲੋਕ ਬੜੇ ਪਰੇਸ਼ਾਨ ਹੋ ਰਹੇ ਨੇ, ਮੰਗਾਂ ਮੰਗ ਰਹੇ ਨੇ, ਸਹੂਲਤਾਂ ਮੰਗ ਰਹੇ ਨੇ, ਪਰ ਪੁੱਡਾ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਮੰਗਾਂ ਜਾਂ ਸਮੱਸਿਆ ਨਹੀਂ ਦਿਖਾਈ ਦਿੱਤੀਆਂ ਜਾ ਰਹੀਆਂ। ਉਲਟਾ ਸਹੂਲਤਾਂ ਦੇਣ ਦੇ ਨਾਮ ਤੇ ਸਿਰਫ ਇੱਕ ਮੰਗ ਪੱਤਰ ਲੈ ਲਿਆ ਜਾਂਦਾ, ਹੋਰ ਕਿਸੇ ਤਰ੍ਹਾਂ ਦਾ ਕੁਝ ਨਹੀਂ ਕੀਤਾ ਜਾਂਦਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਅਰਬਨ ਸਟੇਟ ਵਿਖੇ ਓਪਨ ਖੁੱਲੇ ਵਿੱਚ ਕਿਵੇਂ ਕੂੜਾ ਹੀ ਕੂੜਾ ਦੇਖੋ ਦਿਖਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹੀ ਕੂੜਾ ਹੀ ਕੂੜਾ ਹੈ। ਤਾਂ ਸਾਡੇ ਨਾਲ ਅਰਬਨ ਸਟੇਟ ਪਟਿਆਲਾ ਦੇ ਵਸਨੀਕ ਵੀ ਨਾਲ ਹਨ ਤੇ ਉਹ ਸਾਨੂੰ ਦਿਖਾਣਗੇ ਵੀ ਕਿਸ ਤਰ੍ਹਾਂ ਦੇਖੋ ਪੂਡਾ ਦੇ ਵਿੱਚ ਅਰਬਨ ਸਟੇਟਾਂ ਵਿੱਚ ਗੰਦ ਪਾਇਆ ਜਾ ਰਿਹਾ। ਪਰ ਅਰਬਨ ਸਟੇਟ ਇੱਕ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਖੁੱਲੇ ਪਲਾਟ ਵਿੱਚ ਕਿਸ ਤਰ੍ਹਾਂ ਪੁੱਡਾ ਗੰਦ ਪਾਉਣ ਲਈ ਮਜਬੂਰ ਕਰ ਰਹੀ ਹੈ ਲੋਕਾਂ ਨੂੰ ਤੇ ਨਾ ਹੀ ਉਹਨਾਂ ਨੂੰ ਰੋਕਦੀ ਹੈ। ਇਸ ਤਰ੍ਹਾਂ ਦੀ ਗੰਦਗੀ ਨਾਲ ਲੋਕਾਂ ਨੂੰ ਭਿਆਨਕ ਬਿਮਾਰੀਆਂ, ਗੈਸਾਂ ਅਤੇ ਫੈਲਦੀਆਂ ਹਨ, ਜਿਹੜੀਆਂ ਲੋਕ ਨਹੀਂ ਰੋਕ ਰਹੇ ਹੈ। ਤਾਂ ਪੁੱਡਾ ਨੂੰ ਚਾਹੀਦਾ ਹੈ ਕਿ ਉਹ ਇਸ ਗੰਦਗੀ ਨੂੰ ਵੱਡੇ ਪੱਧਰ ਤੇ ਰੋਕੇ, ਕਿਉਂਕਿ ਉਹਨਾਂ ਨੇ ਸਿਰਫ ਇੱਕ ਅਰਬਨ ਸਟੇਟ ਬਣਾ ਕੇ ਵੇਚਣ ਦਾ ਹੀ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਉਰੇ ਛੇਤੀ ਇੱਕ ਸਕੂਲ ਦੀ ਬਿਲਡਿੰਗ ਵੀ ਤਿਆਰ ਹੋ ਰਹੀ ਹੈ, ਜਿਸ ਦੇ ਮੱਦੇਨਜ਼ਰ ਉਰੇ ਗੰਦਗੀ ਦੇ ਢੇਰ ਲੱਗਣੇ, ਲੋਕਾਂ ਦਾ ਰਹਿਣਾ ਬਹੁਤ ਮੁਸ਼ਕਲ ਜ਼ਿਆਦਾ ਹੈ ਕੀਤਾ ਹੋਇਆ ਹੈ। ਇਸ ਲਈ ਅਸੀਂ ਪੂਡਾ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਪੂਡਾ ਦੇ ਅਧਿਕਾਰ ਖੇਤਰ ਅਧੀਨ ਆਉਣ ਵਾਲੇ ਅਰਬਨ ਸਟੇਟਾਂ ਦੀ ਸਾਫ਼ ਸਫਾਈ ਪ੍ਰੋਪਰ ਤਰੀਕੇ ਨਾਲ ਰੱਖਣ, ਕਿਉਂਕਿ ਅਰਬਨ ਸਟੇਟ ਜਿਹੜੇ ਪੂਡਾ ਵੱਲੋਂ ਵਸਾਏ ਜਾਂਦੇ ਹਨ, ਉਸ ਦਾ ਮੁੱਖ ਕਾਰਨ ਇਹ ਹੈ ਕਿ ਪੂਡਾ ਚੰਡੀਗੜ੍ਹ ਦੀ ਤਰਜ਼ ਤੇ ਇਹ ਅਰਬਨ ਸਟੇਟ ਵਸਾਉਂਦੀ ਹੈ, ਪਰ ਇਸ ਨੂੰ ਇੱਕ ਸਿਰਫ ਵਪਾਰਕ ਸਿਸਟਮ ਤੱਕ ਹੀ ਸੀਮਤ ਰੱਖਿਆ ਜਾ ਰਿਹਾ ਹੈ ਕਿ ਪੂਡਾ ਅਰਬਨ ਸਟੇਟ ਵਸਾਓ, ਉਹਨਾਂ ਨੂੰ ਜਨਤਾ ਨੂੰ ਵੇਚ ਦਿਓ, ਫਾਇਦਾ ਕਮਾਓ ਅਤੇ ਉਸ ਦੀਆਂ ਦੇਖਭਾਲ ਕਰਨ ਲਈ ਜੋ ਜ਼ਿੰਮੇਵਾਰੀਆਂ ਹਨ ਉਹ ਪੂਡਾ ਵੱਲੋਂ ਨਹੀਂ ਨਿਭਾਈਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਅਰਬਨ ਸਟੇਟ ਫੇਸ ਵਨ ਦੇ ਖੁੱਲੇ ਗਰਾਊਂਡ ਵਿੱਚ ਕਿਸ ਤਰ੍ਹਾਂ ਕੂੜੇ ਦੇ ਢੇਰ ਜਿਹੜੇ ਹੈ ਉਹ ਲੱਗ ਰਹੇ ਹਨ, ਤੇ ਲੇਕਿਨ ਪੁੱਡਾ ਅਧਿਕਾਰੀਆਂ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਜਿਹੜੀ ਅਰਬਨ ਐਸਟੇਟਾਂ ਦੇ ਵਿੱਚ ਰੈਜ਼ੀਡੈਂਸ਼ੀਅਲ ਵੈਲਫੇਅਰ ਐਸੋਸੀਏਸ਼ਨਾਂ ਬਣੀਆਂ ਹੋਈਆਂ ਹਨ, ਉਹਨਾਂ ਵੱਲੋਂ ਬਾਰ-ਬਾਰ ਇਸ ਸੰਬੰਧੀ ਦੱਸਿਆ ਜਾਂਦਾ ਹੈ ਕਿ ਸਾਡੀਆਂ ਇਹ ਮੰਗਾਂ ਹਨ, ਸਾਡੀਆਂ ਇਹ ਸਮੱਸਿਆਵਾਂ ਹਨ, ਜਿਨ੍ਹਾਂ ਲਈ ਮੰਗ ਪੱਤਰ ਲੈ ਕੇ ਪੁੱਡਾ ਅਧਿਕਾਰੀਆਂ ਵੱਲੋਂ ਰੱਖ ਲਿਆ ਜਾਂਦਾ ਹੈ, ਪਰ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਕੋਈ ਵੀ ਹੱਲ ਜਿਹੜਾ ਹੈ ਉਹ ਨਹੀਂ ਕੀਤਾ ਜਾਂਦਾ। ਤਾਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਕਈ ਮੈਂਬਰਾਂ ਨਾਲ ਵੀ ਇਸ ਸੰਬੰਧੀ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੀ ਇਹ ਮੰਗਾਂ ਬੜੇ ਲੰਬੇ ਚਿਰਾਂ ਤੋਂ ਹੈ, ਪਰ ਪੂਡਾ ਅਧਿਕਾਰੀਆਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਸਿਰਫ ਅਰਬਨ ਸਟੇਟ ਬਚਾ ਕੇ ਸੇਲ ਪਰਚੇਜ਼ ਵੱਲ ਹੀ ਧਿਆਨ ਦਿੱਤਾ ਜਾ ਰਿਹਾ ਹੈ। ਤਾਂ ਦੋਸਤੋ, ਅਰਬਨ ਸਟੇਟ ਪੂਡਾ ਦੇ ਲੋਕ ਬਹੁਤ ਦੁਖੀ ਹਨ। ਇੱਕ, ਦੋ, ਤਿੰਨ, ਚਾਰ। ਹਾਲਾਂਕਿ ਪੂਡਾ ਅਧਿਕਾਰੀਆਂ ਵੱਲੋਂ ਹੋਰ ਵੀ ਵੱਡੇ ਪੱਧਰ ਤੇ ਪਿੰਡਾਂ ਦੀਆਂ ਜ਼ਮੀਨਾਂ ਲੈ ਕੇ ਅਰਬਨ ਸਟੇਟ ਵਸਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਨਵੇਂ ਅਰਬਨ ਸਟੇਟ ਤਾਂ ਤੁਸੀਂ ਵਸਾਉਣਾ ਚਾਹੁੰਦੇ ਹੋ, ਪਰ ਜਿਹੜੇ ਪੁਰਾਣੇ ਅਰਬਨ ਸਟੇਟ ਤੁਸੀਂ ਵਸਾਏ ਹੋਏ ਨੇ, ਕੀ ਉਹਨਾਂ ਦੀ ਦੇਖ ਰੇਖ ਚੰਗੇ ਤਰੀਕੇ ਨਾਲ ਕੀਤੀ ਜਾ ਰਹੀ ਹੈ? ਦੋਸਤੋ, ਇੱਕ ਗੱਲ ਹੋਰ ਇਸ ਤੇ ਦੇਖਣ ਚ ਆਈ ਹੈ ਕਿ ਪੂਡਾ ਨੇ ਜਿਹੜੇ ਅਰਬਨ ਸਟੇਟ ਚਾਰ ਪੰਜ ਸਾਲ ਵਸਾਉਣ ਤੋਂ ਬਾਅਦ ਪੁਰਾਣੇ ਹੋ ਜਾਂਦੇ ਹਨ, ਤਾਂ ਉਹਨਾਂ ਨੂੰ ਪਹਿਲਾਂ ਖੁਦ ਕਮਾਈ ਕਰਨ ਤੋਂ ਬਾਅਦ
ਉਹ ਦੇਖੋ, ਉਹ ਦੇਖੋ, ਉਧਰ ਲਓ।
ਖੁਦ ਕਮਾਈ ਕਰਨ ਤੋਂ ਬਾਅਦ ਉਹਨਾਂ ਅਰਬਨ ਸਟੇਟਾਂ ਨੂੰ ਪ੍ਰਾਪਰਟੀ ਟੈਕਸ ਲਈ ਨਗਰ ਨਿਗਮ ਪਟਿਆਲਾ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ ਨਗਰ ਨਿਗਮ ਪਟਿਆਲਾ ਦੇ ਹਵਾਲੇ ਜਦੋਂ ਕੀਤਾ ਜਾਂਦਾ ਹੈ, ਲੋਕਾਂ ਵੱਲੋਂ ਸਿਰਫ ਪ੍ਰਾਪਰਟੀ ਟੈਕਸ ਪਹਿਲਾਂ ਪ੍ਰੋ- ਦੇਣਾ ਹੀ ਰਹਿ ਜਾਂਦਾ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਨਹੀਂ ਦਿੱਤੀਆਂ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਕਿ ਅਰਬਨ ਅਸਟੇਟ ਦੇ ਦੁਸਹਿਰਾ ਗਰਾਊਂਡ ਦੇ ਕੋਲ ਅਸੀਂ ਹਾਂ। ਇੱਕ ਸਕੂਲ ਦੀ ਬਿਲਡਿੰਗ ਵੀ ਦੇਖੋ ਬਣ ਰਹੀ ਹੈ। ਇੱਥੇ ਕੱਲ੍ਹ ਨੂੰ ਬੱਚਿਆਂ ਨੇ ਆਉਣਾ ਹੈ, ਪੜ੍ਹਨਾ ਹੈ, ਲਿਖਣਾ ਹੈ, ਮਾਂ-ਬਾਪ ਨੇ ਆਉਣਾ ਹੈ। ਪਹਿਲਾਂ ਤੋਂ ਹੀ ਜਿਹੜੇ ਹੈ ਲੋਕ ਉਰੇ ਰਹਿ ਰਹੇ ਹਨ, ਪਰ ਕਿਸੇ ਤਰ੍ਹਾਂ ਦੀ ਜਿਹੜੀ ਹੈ ਕੋਈ ਪੂਡਾ ਵੱਲੋਂ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਜਾ ਰਹੀ, ਜੋ ਕਿ ਬੜੀ ਬੇਹੱਦ ਸ਼ਰਮਨਾਕ ਗੱਲ ਹੈ। ਤਾਂ ਦੋਸਤੋ, ਹੁਣ ਅਰਬਨ ਸਟੇਟ ਇੱਕ ਤੋਂ ਇਲਾਵਾ ਹੋਰ ਸਮੱਸਿਆ ਦੇ ਨਾਲ ਅਰਬਨ ਸਟੇਟ ਦੋ, ਤਿੰਨ, ਚਾਰ ਵੱਲ ਵੀ ਤੁਹਾਨੂੰ ਵਾਰੀ-ਵਾਰੀ ਸਾਰੀਆਂ ਵੀਡੀਓ ਜੋੜ ਕੇ ਦਿਖਾਉਂਦੇ ਆ। ਧੰਨਵਾਦ। NN Bharat ਨਿਊਜ਼ ਚੈਨਲ ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਪਹੁੰਚਿਆ ਅਰਬਨ ਸਟੇਟ ਫੇਸ ਵਨ ਦੇ ਸਾਹਮਣੇ ਬਸੇ ਥੇੜੀ ਪਿੰਡ ਦੇ ਵਾਲੀ ਸੜਕ ਤੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਕੂੜੇ ਦੇ ਢੇਰ ਜਿਹੜੇ ਹੈ ਉਹ ਇੱਕ ਖੁੱਲੀ ਜਗ੍ਹਾ ਵਿੱਚ ਲਗਾਏ ਜਾ ਰਹੇ ਹੈ। ਹਾਲਾਂਕਿ ਉਰੇ ਬੜਾ ਹੀ ਰੈਜ਼ੀਡੈਂਸ਼ੀਅਲ ਏਰੀਆ ਹੈ। ਤੁਸੀਂ ਦੇਖ ਸਕਦੇ ਹੋ ਕਿ ਥੇੜੀ ਪਿੰਡ ਨੂੰ ਵੀ ਬਹੁਤ ਥੋੜੀ ਜਗ੍ਹਾ ਰਹਿ ਜਾਏਗੀ ਜੇ ਇਸ ਤਰ੍ਹਾਂ ਹੀ ਕੂੜੇ ਦੇ ਢੇਰ ਲੱਗਦੇ ਰਹੇ। ਇਸ ਤਰ੍ਹਾਂ ਓਪਨ ਦੇ ਵਿੱਚ ਕੂੜੇ ਦੇ ਢੇਰ ਲੱਗਣਾ ਨੈਸ਼ਨਲ ਗ੍ਰੀਨ ਟ੍ਰਿਬਿਊ- ਟ੍ਰਿਬਿਊਨਲ ਦੇ ਵੀ ਹੁਕਮਾਂ ਦੀ ਸਰੇਆਮ ਉਲੰਘਣਾ ਹੈ, ਪਰ ਪੂਡਾ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਹੈ ਇੱਥੇ ਨਹੀਂ ਕੀਤੀ ਜਾ ਰਹੀ। ਦੇਖੋ ਕਿਸ ਤਰ੍ਹਾਂ ਖੁੱਲੇ ਵਿੱਚ ਕੂੜੇ ਦੇ ਢੇਰ ਲੱਗੇ ਹਨ। ਕੂੜਾ ਹੀ ਕੂੜਾ ਹੋਇਆ ਪਿਆ ਅਰਬਨ ਸਟੇਟ ਪੂਰਾ। ਅਰਬਨ ਸਟੇਟ ਫੇਸ ਦੇ ਸਾਹਮਣੇ ਬਿਲਕੁਲ ਥੇੜੀ ਪਿੰਡ ਵਾਲੀ ਥਾਂ ਤੇ ਇੰਨਾ ਮਾੜਾ ਹਾਲ। ਪਲਾਟਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੜੀਆਂ ਬੂਟੀਆਂ ਜੰਗਲੀਆਂ ਖੜੀਆਂ ਹੈ। ਰਿਹਾਇਸ਼ੀ ਮਕਾਨ ਹੈ, ਲੋਕ ਉਰੇ ਰਹਿੰਦੇ ਹੈ, ਗੰਦਗੀਆਂ ਦਾ ਬਰਦਾਸ਼ਤ ਕਰਦੇ ਆ, ਬਦਬੂਆਂ, ਗੈਸਾਂ, ਬਿਮਾਰੀਆਂ ਦਾ ਸਾਰਾ ਦਾ ਸਾਹਮਣੇ ਕਰ ਰਹੇ ਹੈ। ਹਾਲਾਂਕਿ ਇਹ ਵਿਧਾਨ ਸਭਾ ਹਲਕਾ ਪਟਿਆਲਾ ਦਿਹਾਤੀ ਦੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਦਾ ਆਪਣਾ ਖੇਤਰ ਹੈ। ਉਹਨਾਂ ਨੇ ਪੁਰਡਾ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਕਰਕੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਲਈ ਕਈ ਵਾਰ ਮੀਟਿੰਗਾਂ ਕਰਕੇ ਉਹਨਾਂ ਨੂੰ ਹੁਕਮ ਵੀ ਦਿੱਤੇ ਹਨ, ਪਰ ਪੂਡਾ ਅਧਿਕਾਰੀਆਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਲਟਾ ਬਸ ਮੂਕ ਦਰਸ਼ਕ ਬਣਿਆ ਜਾ ਰਿਹਾ ਹੈ, ਜਿਸ ਜਿਸ ਦਾ ਨਤੀਜਾ ਜਿਸ ਦਾ ਨਤੀਜਾ ਇਹ ਨਿਕਲ ਰਿਹਾ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਗੰਦ ਦਾ ਢੇਰ ਕਿਵੇਂ ਗੋਬਰ ਹੋਰ ਇਹ ਵੋ ਸਾਰੀ ਗੰਦਗੀ ਲਿਆ ਕੇ ਇਸ ਪਲਾਟ 'ਚ ਸੁੱਟੀ ਜਾ ਰਹੀ ਹੈ। ਪੂਡਾ ਦੇ ਆਪਣੇ ਅਰਬਨ ਸਟੇਟਾਂ ਵਿੱਚ ਵੀ ਇਹੀ ਹਾਲਤ ਹੈ, ਪੂਡਾ ਦੇ ਸਾਹਮਣੇ ਵਾਲੇ ਖੇਤਰਾਂ 'ਚ ਵੀ ਇਹੀ ਹਾਲ ਹੈ। ਜਿਸ ਲਈ ਜੋ ਵੀ ਵਿਅਕਤੀ ਇਸ ਲਈ ਜ਼ਿੰਮੇਵਾਰ ਹੈ, ਜਿਹਦੀ ਜ਼ਿੰਮੇਵਾਰੀ ਹੈ, ਉਸ ਨੂੰ ਇਹ ਕੂੜੇ ਦੇ ਢੇਰ ਚੱਕਣੇ ਚਾਹੀਦੇ ਹਨ, ਨਾ ਕਿ ਇਸ ਤਰ੍ਹਾਂ ਖੁੱਲੇ ਵਿੱਚ ਲਗਾਉਣੇ ਚਾਹੀਦੇ ਹਨ। ਐਨਜੀਟੀ ਵੀ ਸੋ ਰਿਹਾ, ਪ੍ਰਦੂਸ਼ਣ ਕੰਟਰੋਲ ਬੋਰਡ ਵੀ ਸੋ ਰਿਹਾ, ਨਗਰ ਨਿਗਮ ਵੀ ਸੋ ਰਿਹਾ, ਪੂਡਾ ਵੀ ਸੋ ਰਿਹਾ, ਸਿਹਤ ਮੰਤਰੀ ਵੀ, ਸਾਰੇ ਕੁਝ ਸੋ ਰਹੇ ਹਨ। ਸਭ ਆਪਣਾ ਕੰਮਾਂ ਕਾਰਾਂ 'ਚ ਲੱਗੇ ਹੋਏ ਹਨ ਤੇ ਬਿਆਨਬਾਜ਼ੀਆਂ 'ਚ ਲੱਗੇ ਹਨ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆਵਾਂ ਦਾ ਹੱਲ ਜਿਹੜਾ ਹੈ ਉਹ ਨਹੀਂ ਕੀਤਾ ਜਾ ਰਿਹਾ, ਜੋ ਕਿ ਬੜੀ ਹੀ ਬੇਸ਼ਰਮੀ ਦੀ ਗੱਲ ਹੈ। ਇਹ ਲੋਕ ਸਿਰਫ ਮੀਟਿੰਗਾਂ ਤੱਕ ਜਾਰੀ ਰਹਿੰਦੇ ਹਨ, ਆਰਡਰਾਂ ਤੱਕ ਜਾਰੀ ਰਹਿੰਦੇ ਹਨ, ਕਰਾਂਗੇ ਤੱਕ ਜਾਰੀ ਰਹਿੰਦੇ ਨੇ। ਏਸੀ ਕਮਰਿਆਂ ਚੋਂ ਨਿਕਲਣਾ ਇਹਨਾਂ ਲਈ ਬਹੁਤ ਹੀ ਮੁਸ਼ਕਲ ਹੁੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਥੇੜੀ ਪਿੰਡ ਵਿਖੇ ਕੂੜੇ ਦਾ ਢੇਰ ਇੱਕ ਪਲਾਟ ਵਿੱਚ ਲਗਾ ਦਿੱਤਾ ਗਿਆ ਹੈ, ਚਾਹੇ ਸਰਕਾਰੀ ਹੈ ਚਾਹੇ ਇੱਕ ਪ੍ਰਾਈਵੇਟ ਥਾਂ ਹੈ, ਪਰ ਜਿਸ ਦੇ ਚਲਦਿਆਂ ਬਹੁਤ ਹੀ ਵੱਡੇ ਪੱਧਰ ਤੇ ਲੋਕਾਂ ਨੂੰ ਬ- ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਤੁਹਾਨੂੰ ਦਿਖਾ ਸਕਦੇ ਹਾਂ ਇਸ ਕੂੜੇ ਦੇ ਸਾਹਮਣੇ ਢੇਰ ਦੇ ਸਾਹਮਣੇ ਬਣੇ ਵਸਿਆ ਹੋਇਆ ਅਰਬਨ ਸਟੇਟ ਦੀ ਹਾਲਤ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲਾਂ ਵੀ ਅਸੀਂ ਅਰਬਨ ਸਟੇਟ ਦੇ ਅੰਦਰ ਜਾ ਕੇ ਤੁਹਾਨੂੰ ਕੂੜੇ ਦੇ ਢੇਰ ਦਾ ਦਿਖਾਇਆ ਵੀ ਕਿਸ ਤਰ੍ਹਾਂ ਓਪਨ 'ਚ ਲੱਗ ਰਿਹਾ ਹੈ, ਤੇ ਹੁਣ ਵੀ ਤੁਹਾਨੂੰ ਦਿਖਾ ਸਕਦੇ ਹਾਂ ਵੀ ਦੇਖੋ ਕਿਸ ਤਰ੍ਹਾਂ ਪੁੱਡਾ ਦੀ ਦੇ ਅਰਬਨ ਸਟੇਟਾਂ ਦੀ ਹਾਲਤ ਮਾੜੀ ਹੋਈ ਪਈ ਹੈ। ਹੁਣ ਤੁਸੀਂ ਪਿੰਡ ਥਿੰਡ ਪਿੰਡ ਥੇੜੀ ਦਾ ਹਾਲ ਦੇਖ ਸਕਦੇ ਹੋ। ਅਗਲੀ ਵੀਡੀਓ 'ਚ ਫੇਰ ਦਿਖਾਉਂਦੇ ਹਾਂ ਅਰਬਨ ਸਟੇਟ ਦੋ, ਤਿੰਨ, ਚਾਰ ਦੀਆਂ ਹਾਲਤਾਂ।
ਅਰਬਨ ਅਸਟੇਟ ਫੇਜ਼ ਦੋ ਦੇ ਸਾਧੂ ਵੇਲਾ ਰੋਡ ਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪੁੱਡਾ ਵੱਲੋਂ ਵਸਾਈ ਗਈ ਸੜਕਾਂ ਦੇ ਕੰਢੇ ਫੁੱਟਪਾਥਾਂ ਦੇ ਗ੍ਰੀਨ ਬੈਲਟ ਦੀ ਹਾਲਤ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁੱਡਾ ਦੇ ਗ੍ਰੀਨ ਬੈਲਟ ਦੀ ਹਾਲਤ ਦਾ ਇੱਕ ਵਧੀਆ ਨਜ਼ਾਰਾ ਆਪਣੇ ਅੱਖੀ ਦੇਖ ਸਕਦੇ ਹੋ ਦੋਸਤੋ, ਆਪਣੀ ਅੱਖੀ ਕੀ ਹਾਲ ਕਰਿਆ ਹੋਇਆ ਇਹਨਾਂ ਨੇ ਪਾਰਕਾਂ ਦਾ। ਜੇ ਪਾਰਕਾਂ ਦੇ ਅੰਦਰ ਹੈ ਤਾਂ ਪਾਰਕਾਂ ਦੇ ਬਿਲਕੁਲ ਨਾਲ ਲੱਗਦੀ ਫੁੱਟਪਾਥ ਤੇ, ਜਿਹਨੂੰ ਅਸੀਂ ਗ੍ਰੀਨ ਬੈਲਟ ਕਹਿ ਸਕਦੇ ਹਾਂ, ਦਾ ਕਿੰਨਾ ਮਾੜਾ ਹਾਲ ਜਿਹੜਾ ਹੈ ਕੀਤਾ ਹੋਇਆ ਹੈ। ਇੰਨਾ ਮਾੜਾ ਹਾਲ। ਲਓ, ਦੇਖੋ ਜੀ ਕਿ ਕੋਈ ਜਿਹੜੇ ਸੈਰ ਕਰਨ ਵਾਲੇ ਆ, ਉਹਨਾਂ ਨੂੰ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਕਿੰਨੀ ਗੰਦਗੀ ਦਾ ਸਾਹਮਣਾ ਕਰਨਾ ਪੈਂਦਾ, ਬਦਬੂ ਦਾ ਸਾਹਮਣਾ ਕਰਨਾ ਪੈਂਦਾ। ਅੰਦਰ ਰਿਹਾਇਸ਼ੀ ਸਾਰਾ ਇਲਾਕਾ ਜਿਹੜਾ ਹੈ ਸਾਰਾ ਰਿਹਾਇਸ਼ੀ ਹੈ, ਤਾਂ ਪਾਰਕਾਂ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਗ੍ਰੀਨ ਬੈਲਟ ਦੀ ਥਾਂ ਤੇ ਕੂੜਾ ਗੇਰਿਆ ਜਾ ਰਿਹਾ। ਆਹ ਦੇਖੋ, ਇੱਕ ਸੈਂਟਰ ਵੀ ਬਣਾਇਆ ਗਿਆ ਹੈ ਜਿਸ ਨੂੰ ਸ਼ਾਇਦ ਐਮ ਆਰ ਐਫ ਸੈਂਟਰ ਕਹਿ ਸਕਦੇ ਹਾਂ, ਉਹ ਵੀ ਨੱਕੋ ਨੱਕ ਭਰ ਚੁੱਕਿਆ ਹੈ, ਪਰ ਕਿਸੇ ਤਰ੍ਹਾਂ ਦੀ ਸਫਾਈ ਜਿਹੜੀ ਹੈ ਉਹ ਨਹੀਂ ਦਿਖਾਈ ਦੇ ਰਹੀ। ਇਹ ਪੁੱਡਾ ਅਧਿਕਾਰੀ ਕੀ ਕਰ ਰਹੇ ਹਨ, ਜਦ ਕਿ ਸਫਾਈ ਦਾ ਠੇਕਾ ਹੁੰਦਾ ਹੈ, ਲੋਕਾਂ ਨੂੰ ਸਾਫ਼ ਸੁਥਰਾ ਮਾਹੌਲ ਦੇਣਾ ਹੁੰਦਾ ਹੈ। ਜਦੋਂ ਪੁੱਡਾ ਨੇ ਅਰਬਨ ਸਟੇਟ ਵਸਾਣੇ ਹੁੰਦੇ ਹਨ ਤਾਂ ਉਹਨਾਂ ਵੱਲੋਂ ਵੱਡੇ ਪੱਧਰ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਤੁਹਾਨੂੰ ਆਹ ਆਹ ਫੈਸਿਲਿਟੀਆਂ ਦੇਵਾਂਗੇ, ਇਸ ਤਰ੍ਹਾਂ ਦਾ ਐਟਮੋਸਫੇਅਰ ਜਿਹੜਾ ਹੈ ਉਹ ਦਿੱਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਲੋਕ ਸਵੇਰ ਦੀ ਸੈਰ ਦੇ ਨਾਲ ਔਰ ਇਹ ਅਰਬਨ ਸਟੇਟ ਦੇ ਖੇਤਰਾਂ ਵਿੱਚ ਪਹੁੰਚੇ ਹੋਏ ਹਨ। ਇਸ ਨੂੰ ਬਾਹਰੀ ਲੁੱਕ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਵਰਗੀ ਲੁੱਕ ਦੇਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ। ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਜੇ ਇਹਨੂੰ ਚੰਡੀਗੜ੍ਹ ਦੀ ਤਰਜ਼ ਦੇ ਆਧਾਰ ਤੇ ਅਰਬਨ ਸਟੇਟਾਂ ਨੂੰ ਵਸਾਇਆ ਜਾ ਰਿਹਾ ਹੈ ਤਾਂ ਕੀ ਇਹ ਅਰਬਨ ਸਟੇਟ ਚੰਡੀਗੜ੍ਹ ਦੀ ਤਰਜ਼ ਵਾਲੇ ਹਨ? ਕਿਉਂਕਿ ਚੰਡੀਗੜ੍ਹ ਵਿੱਚ ਤਾਂ ਹਰ ਤਰ੍ਹਾਂ ਤੋਂ ਸਫਾਈ ਕੀਤੀ ਜਾਂਦੀ ਹੈ, ਕਿਉਂਕਿ ਉੱਥੇ ਪੈਸੇ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ ਤੇ ਕੰਮ ਦੀ ਵੀ ਨਹੀਂ ਹੈ। ਰੂਲ ਆਫ ਰੈਗੂਲੇਸ਼ਨਸ ਵੀ ਜਿਹੜੇ ਹੈ ਉਹ ਉੱਥੇ ਦੀ ਮੈਨੇਜਮੈਂਟ ਵੱਲੋਂ, ਅਧਿਕਾਰੀਆਂ ਵੱਲੋਂ, ਵਿਭਾਗ ਵੱਲੋਂ ਪੂਰੀ ਤਰ੍ਹਾਂ ਕੀਤੇ ਜਾਂਦੇ ਹਨ। ਤਾਂ ਤੁਸੀਂ ਉਰੇ ਦੇਖ ਸਕਦੇ ਹੋ ਕਿ ਉਰੇ ਪੂਡਾ ਡਿਪਾਰਟਮੈਂਟ ਦੇ ਵਿੱਚ ਅਧਿਕਾਰੀਆਂ ਕਰਮਚਾਰੀਆਂ ਦੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ, ਪਰ ਗੰਦਗੀ ਦੇ ਢੇਰਾਂ ਦੀ ਵੀ ਕੋਈ ਕਮੀ ਨਹੀਂ ਹੈ। ਇਸ ਦੇ ਇਲਾਵਾ ਨਾ ਪੈਸੇ ਦੀ ਕਮੀ ਹੈ, ਫੰਡ ਬਥੇਰੇ ਨੇ, ਸਫਾਈ ਦਾ ਠੇਕਾ ਦਿੱਤਾ ਜਾਂਦਾ ਹੈ, ਸਭ ਕੁਝ ਕੀਤਾ ਜਾਂਦਾ ਹੈ, ਪਰ ਸਫਾਈਆਂ ਨਹੀਂ ਕੀਤੀਆਂ ਜਾਂਦੀਆਂ। ਹੁਣ ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਤੁਸੀਂ ਦੇਖ ਸਕਦੇ ਹੋ ਕਿ ਪੂਡਾ ਦੇ ਕਿਵੇਂ ਪਾਰਕਾਂ ਦੇ ਵਿੱਚ ਸਾਈਡਾਂ ਤੇ ਗ੍ਰੀਨ ਬੈਲਟ ਨੂੰ ਕੂੜਾ ਗੇਰ ਗੇਰ ਕੇ ਜਿਹੜਾ ਹੈ ਅਰਬਨ ਸਟੇਟਾਂ ਦੀ ਪੱਟੀ ਮੇਸ ਕੀਤੀ ਜਾ ਰਹੀ ਹੈ। ਕਿਸੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸੈਰਗਾਹ ਕਰਨ ਵਾਲਿਆਂ ਨੂੰ ਕਿੰਨਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ। ਬੁਰਾ ਹਾਲ ਕੀਤਾ ਪਿਆ। ਅਰਬਨ ਸਟੇਟ ਨਵੇਂ ਵਸਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ ਵੀ ਸਾਨੇ ਨਵੇਂ ਅਰਬਨ ਸਟੇਟ ਵਸਾਉਣੇ ਹਨ। ਦੋਸਤੋ, ਨਵੇਂ ਅਰਬਨ ਸਟੇਟ ਵਸਾਉਣ ਦਾ ਫਾਇਦਾ ਤਾਂ ਹੀ ਹੈ ਜੇ ਪੁਰਾਣੇ ਅਰਬਨ ਸਟੇਟਾਂ ਦੀ ਦੇਖਭਾਲ ਕੀਤੀ ਜਾਵੇ। ਕ- ਰਿਹਾਇਸ਼ੀ ਕਲੋਨੀਆਂ ਦੇ ਅੰਦਰ ਜਿਹੜੀਆਂ ਐਸੋਸੀਏਸ਼ਨਾਂ ਬਣੀਆਂ ਹੋਈਆਂ ਹਨ, ਉਹ ਪੂਡਾ ਅਧਿਕਾਰੀਆਂ ਨੂੰ ਬਾਰ-ਬਾਰ ਜਾਣੂ ਕਰਾਉਂਦੀਆਂ ਹਨ ਵੀ ਭਾਈ ਸਮੱਸਿਆਵਾਂ ਦਾ ਸਾਹਮਣਾ ਬੜੇ ਪੱਧਰ ਤੇ ਕਰਨਾ ਪੈ ਰਿਹਾ। ਪੂਡਾ ਅਧਿਕਾਰੀ ਮੰਗ ਪੱਤਰ ਲੈ ਲੈਂਦੇ ਹਨ, ਆਪਣੇ ਕੋਲ ਰੱਖ ਲੈਂਦੇ ਹਨ ਅਤੇ ਕਹਿ ਦਿੰਦੇ ਹਨ ਕਿ ਸਮੱਸਿਆਵਾਂ ਦਾ ਸਾਹਮਣਾ ਕਰਨਾ ਜਿਹੜਾ ਹੈ ਦੂਰ ਕਰ ਦਿੱਤਾ ਜਾਏਗਾ, ਚਿੰਤਾ ਦੀ ਕੋਈ ਲੋੜ ਨਹੀਂ ਹੈ। ਥੋੜੀ ਦੇਰ ਬਾਅਦ ਇੱਕ ਝਾੜੂ ਪੋਚਾ ਜੇ ਟਾਈਪ ਥੋੜਾ ਬਹੁਤਾ ਕੰਮ ਕਰਵਾ ਦਿੱਤਾ ਜਾਂਦਾ ਹੈ। ਤਾਂ ਦੇਖਦੇ ਹੋ ਤੁਸੀਂ ਇੱਕ ਮਹਿਲਾ ਵੀ ਜਿਹੜੀ ਹੈ ਕੂੜੇ ਦੇ ਢੇਰ ਦੇ ਨੇੜੇ ਦੇਖੋ ਸੈਰ ਕਰਨ ਨੂੰ ਪਾਰਕ ਦੇ ਅੰਦਰਲੇ ਪਾਸੇ ਮਜਬੂਰ ਹੈ, ਪਰ ਪਾਰਕ ਦੇ ਬਾਹਰ ਦੇਖ ਦੇਖ ਕੇ ਉਹ ਹੈਰਾਨ ਹੈ ਵੀ ਕਿਸ ਤਰ੍ਹਾਂ ਦੇਖੋ ਢੇਰ ਲੱਗੇ ਹੋਏ ਹਨ ਪਾਰਕ ਦੇ ਵਿੱਚ।
ਹੁਣ ਪੂਡਾ ਦੇ ਅਧਿਕਾਰ ਖੇਤਰ 'ਚ ਅਜਿਹੇ ਪਾਰਕਾਂ ਦੇ ਬਾਹਰ ਨੇੜੇ ਇਸ ਤਰ੍ਹਾਂ ਦੇ ਢੇਰ ਲੱਗਣਾ ਕੀ ਜਾਇਜ਼ ਗੱਲ ਹੈ? ਪੂਡਾ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਜਦ ਉਸ ਕੋਲ ਸਾਰਾ ਸਿਸਟਮ ਬਣਿਆ ਹੋਇਆ ਹੈ ਤੇ ਫਿਰ ਉਹ ਇਹਨਾਂ ਕੂੜੇ ਦੇ ਢੇਰਾਂ ਨੂੰ ਕਿਉਂ ਨਹੀਂ ਚੁਕਵਾ ਰਹੀ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਦੋਸਤੋ, ਅਰਬਨ ਅਸਟੇਟ ਦੇ ਵਿੱਚ ਦੇਖੋ ਕਿਵੇਂ ਕੂੜੇ ਦੇ ਢੇਰ ਜਿਹੜੇ ਹੈ ਲਗਾ ਦਿੱਤੇ ਗਏ ਹਨ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਰੈਜ਼ੀਡੈਂਸ਼ੀਅਲ ਏਰੀਆ ਹੈ, ਬੁਰਾ ਹਾਲ ਕਰ ਰੱਖਿਆ ਹੈ, ਡੰਪ ਬਣਾ ਰੱਖਿਆ ਇਹਨੂੰ ਵੀ ਇੱਕ ਅਰਬਨ ਅਸਟੇਟ ਹੈ ਕਿ ਕੂੜੇ ਦੇ ਡੰਪ ਦੀ ਸਪੈਸ਼ਲ ਥਾਂ ਦੀ ਚੋਣ ਕੀਤੀ ਗਈ ਹੈ ਵੀ ਇਹਨੂੰ ਡੰਪ ਬਣਾ ਕੇ ਰੱਖਣਾ ਹੈ। ਬੁਰਾ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਸਿਹਤ ਮੰਤਰੀ ਦਾ ਹਲਕਾ ਹੈ, ਡਾਕਟਰ ਬਲਬੀਰ ਸਿੰਘ ਖੁਦ ਕਹਿ ਕੇ ਗਏ ਨੇ, ਜਦਕਿ ਅਲੀਪੁਰ ਵਿਖੇ ਡਾਇਰੀਆ ਫੈਲ ਗਿਆ, ਲੋਕ ਮਰ ਗਏ, ਤਾਂ ਉਹਨਾਂ ਨੇ ਸਾਫ਼ ਸਫਾਈ ਦੇ ਪ੍ਰਬੰਧਾਂ ਦਾ ਹਾਲ ਉਸ ਤੋਂ ਬਾਅਦ ਵੀ ਜਿਹੜਾ ਹੈ ਕਿਸੇ ਪੱਧਰ ਤੇ ਨਹੀਂ ਕੀਤਾ ਜਾ ਰਿਹਾ।
ਉਹ ਸਮਾਂ ਦੂਰ ਨਹੀਂ,
ਉਹ ਸਮਾਂ ਦੂਰ ਨਹੀਂ ਕਿ ਇੱਥੇ ਮਹਾਮਾਰੀਆਂ ਫੈਲ ਫੈਲ ਜਾਣਗੀਆਂ ਅਤੇ ਸਿਹਤ ਮੰਤਰੀ ਫਿਰ ਸਿਰਫ ਦੌਰੇ ਕਰਨ ਜੋਗੇ ਹੀ ਰਹਿ ਜਾਣਗੇ। ਤਾਂ ਤੁਹਾਨੂੰ ਦਿਖਾ ਸਕਦੇ ਹਾਂ ਵੀ ਦੇਖੋ ਅਰਬਨ ਅਸਟੇਟ ਦੇ ਕਿਹੜੇ ਕਿਹੜੇ ਖੇਤਰਾਂ ਵਿੱਚ ਕਿਵੇਂ ਕਿਵੇਂ ਦੇਖੋ ਕੂੜੇ ਦੇ ਢੇਰ ਜਿਹੜੇ ਲੱਗੇ ਹੋਏ ਆ, ਬੁਰਾ ਹਾਲ ਹੈ। ਸਿਹਤ ਮੰਤਰੀ ਦਾ ਧਿਆਨ ਨਹੀਂ, ਪੂਡਾ ਅਧਿਕਾਰੀਆਂ ਦਾ ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਹੈ। ਸਭ ਕੁੰਭਕਰਨੀ ਨੀਂਦ ਸੋ ਰਹੇ ਹੈ, ਸਭ ਉਸ ਤੋਂ ਜਾਗਦੇ ਹਨ ਜਦ ਕੋਈ ਹਾਦਸਾ ਵਾਪਰ ਜਾਂਦਾ ਹੈ, ਫਿਰ ਆਪਣੇ ਕਾਫਲੇ ਨਾਲ ਆ ਜਾਂਦੇ ਆ, ਸਿਹਤ ਟੀਮਾਂ ਲੈ ਕੇ ਆ ਜਾਂਦੇ ਆ। ਹੁਣ ਨਾ ਕੋਈ ਨਜ਼ਰ ਨਹੀਂ ਆ ਰਿਹਾ ਹੈਗਾ, ਸਾਰੇ ਸੁੱਤੇ ਪਏ ਨੇ। ਤੁਸੀਂ ਦੇਖ ਸਕਦੇ ਹੋ ਕੂੜੇ ਦੇ ਢੇਰ ਦੇਖੋ, ਰੈਜ਼ੀਡੈਂਸ਼ੀਅਲ ਏਰੀਆ 'ਚ ਕੂੜੇ ਦੇ ਢੇਰ ਲਗਾ ਦਿੱਤੇ ਗਏ ਹਨ। ਇੰਨਾ ਬੁਰਾ ਹਾਲ ਕਰ ਦਿੱਤਾ ਗਿਆ ਹੈ ਇਹਨਾਂ ਏਰੀਆ ਦਾ ਕਿ ਲੋਕ ਰਹਿਣ ਦੀ ਥਾਂ ਤੇ ਭੱਜਣ ਨੂੰ ਤਿਆਰ ਨੇ। ਸੈਰ ਕਰ ਰਹੇ ਵਿਅਕਤੀ ਨੂੰ ਦੇਖੋ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਆਲੇ ਦੁਆਲੇ ਦੇ ਏਰੀਏ ਤੇ ਨਿਗਾਹ ਮਾਰ ਸਕਦੇ ਹੋ ਵੀ ਕੂੜਾ ਹੀ ਕੂੜਾ, ਕੂੜਾ ਹੀ ਕੂੜਾ। ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਉਹਨੂੰ ਕੂੜਾ ਸੁੱਟਣ ਲਈ ਜਗ੍ਹਾ ਬਣਾ ਦਿੱਤੀ ਜਾਂਦੀ ਹੈ ਵੀ ਉਰੇ ਕੂੜਾ ਸੁੱਟੋ, ਕੋਈ ਚੱਕਰ ਨਹੀਂ ਹੈ। ਜਦ ਕਿ ਇਹ ਕਿਸੇ ਕੋਈ ਕੂੜਾ ਥਾਂ ਵਾਲੀ ਥਾਂ ਨਹੀਂ ਹੈ, ਇਹ ਕੋਈ ਡੰਪ ਨਹੀਂ ਹੈ, ਇਹ ਅਰਬਨ ਅਸਟੇਟ ਨੇ ਜਿੱਥੇ ਲੋਕ ਰਹਿ ਰਹੇ ਨੇ, ਜਿੱਥੇ ਲੋਕਾਂ ਨੇ ਲੱਖਾਂ ਕਰੋੜਾਂ ਰੁਪਏ ਆਪਣਾ ਖੂਨ ਪਸੀਨੇ ਦੀ ਕਮਾਈ ਜਿਹੜੀ ਹੈ ਉਹ ਲਗਾਈ ਹੈ ਵੀ ਤਾਂ ਕਿ ਸਾਨੂੰ ਇੱਕ ਸਾਫ਼ ਸੁਥਰਾ ਮਾਹੌਲ ਮਿਲੇਗਾ। ਪਰ ਪੂਡਾ ਨੇ ਇਹਨਾਂ ਨੂੰ ਮਾਹੌਲ ਦੇਣ ਦੀ ਥਾਂ ਤੇ ਇਹਨਾਂ ਨੂੰ ਮਾਰਨ ਲਈ ਪੂਰੀ ਯੋਜਨਾ ਤਿਆਰ ਕੀਤੀ ਹੋਈ ਹੈ, ਕਿਉਂਕਿ ਉਹ ਆਪਣਾ ਕੰਮ ਠੀਕ ਤਰੀਕੇ ਨਾਲ ਜਿਹੜਾ ਹੈ ਉਹ ਨਹੀਂ ਕਰ ਰਹੇ। ਅਸੀਂ ਅੱਜ ਫੇਰ ਪਹੁੰਚੇ ਹਾਂ ਅਰਬਨ ਐਸਟੇਟ ਵਿਖੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਅਰਬਨ ਐਸਟੇਟ ਦੀਆਂ ਤਸਵੀਰਾਂ। ਇਹ ਹੈ ਅਰਬਨ ਅਸਟੇਟ ਟੂ ਸ਼ੁਰੂਆਤ। ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅਰਬਨ ਅਸਟੇਟ ਫੇਜ਼ ਟੂ ਦੇ ਵਿੱਚ ਆਲੇ ਦੁਆਲੇ ਸੜਕਾਂ ਦੇ ਕੀ ਹਾਲ ਹੈ ਮਾੜਾ। ਤਾਂ ਤੁਸੀਂ ਹੁਣ ਦੇਖ ਸਕਦੇ ਹੋ ਕਿ ਅਰਬਨ ਅਸਟੇਟ ਵਿੱਚ ਪੂਡਾ ਦੇ ਦੋ ਵਿੱਚ ਸਾਈਡਾਂ ਤੇ ਫੁੱਟਪਾਥਾਂ ਤੇ ਪਾਰਕਾਂ ਦਾ ਕੀ ਹਾਲ ਹੋਇਆ ਪਿਆ। ਇਹ ਸਾਰੀ ਬੈਲਟ ਜਿਹੜੀ ਹੈ ਘੱਟੋ ਘੱਟ ਵੀ ਅੱਧਾ ਪੌਣਾ ਕਿਲੋਮੀਟਰ ਦੀ ਹੈ, ਜਿਸ ਵਿੱਚ ਤੁਹਾਨੂੰ ਗੰਦਗੀ ਦੇ ਢੇਰ, ਜੜੀ ਬੂਟੀ ਦੇ ਢੇਰ ਜੋ ਕਿ ਪਾਰਕਾਂ ਵਿੱਚੋਂ ਪੱਟੇ ਗਏ ਪੇੜ ਪੌਦਿਆਂ ਤੋਂ ਦੇਖਣ ਦੇ ਰੂਪ 'ਚ ਮਿਲੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਗੰਦਗੀ ਹੀ ਗੰਦਗੀ ਹੈ। ਪੂਡਾ ਇਸ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਵਿਧਾਨ ਸਭਾ ਹਲਕਾ ਪਟਿਆਲਾ ਦਿਹਾਤੀ ਦੇ ਵਿਧਾਇਕ ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਪੰਜਾਬ ਯਾਨੀ ਕਿ ਕੈਬਨਿਟ ਮੰਤਰੀ ਪੰਜਾਬ ਵੀ ਹਨ, ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਖੇਤਰ ਵਿੱਚ ਪੂਡਾ ਅਧਿਕਾਰੀਆਂ ਦੀ ਅਣਗਹਿਲੀ ਦਾ ਨਤੀਜਾ ਆਖਰਕਾਰ ਕੀ ਨਿਕਲ ਰਿਹਾ ਹੈ।
ਗੰਦਗੀ ਦੇ ਢੇਰ ਹੀ ਢੇਰ ਲੱਗੇ ਹੋਏ ਹਨ। ਤੁਸੀਂ ਇਹ ਢੇਰ ਕਿਤੇ ਹੋਰ ਨਹੀਂ ਬਲਕਿ ਸਿਰਫ ਨਗਰ ਨਿਗਮ ਪਟਿਆਲਾ ਅਤੇ ਪੂਡਾ ਦੇ ਅਧਿਕਾਰ ਖੇਤਰਾਂ ਦੇ ਵਿੱਚ ਹੀ ਦੇਖੋਗੇ, ਕਿਉਂਕਿ ਦੋਨੇ ਵਿਭਾਗ ਇਹੋ ਜਿਹੇ ਵਿਭਾਗ ਹਨ ਜਿਹੜੇ ਕਿ ਕੰਮ ਕਰਨ ਨੂੰ ਰਾਜੀ ਹੀ ਨਹੀਂ ਹਨ। ਹਾਲਾਂਕਿ ਗੱਲ ਇਹ ਨਹੀਂ ਹੈ ਕਿ ਕੋਈ ਪੈਸੇ ਧੇਲੇ ਦੀ ਕਿਸੇ ਤਰ੍ਹਾਂ ਦੀ ਕਮੀ ਹੈ, ਕਮੀ ਕੁਝ ਨਹੀਂ ਹੈ, ਕਮੀ ਸਿਰਫ ਕੰਮ ਕਰਨ ਦੀ ਨੀਤ ਦੀ ਹੈ। ਹਰ ਵਕਤ ਬਸ ਇੱਕੋ ਹੀ ਕੰਮ ਰਹਿੰਦਾ ਵੀ ਕੰਮ ਨਾ ਕਰੀਏ, ਬਸ ਤਨਖਾਹਾਂ ਮਿਲ ਜਾਣ, ਕਿਉਂਕਿ ਲੋਕਾਂ ਨੂੰ ਤਾਂ ਇਹਨਾਂ ਨੇ ਝੂਠ ਬੋਲ ਕੇ ਕਹਿ ਹੀ ਦੇਣਾ ਹੈ ਕਿ ਚਿੰਤਾ ਨਾ ਕਰੋ, ਮੰਗ ਪੱਤਰ ਦੇ ਦਿਓ, ਮੇਰੇ ਧਿਆਨ ਵਿੱਚ ਨਹੀਂ ਸੀ ਤੇ ਮੈਂ ਹੁਣ ਇਸ ਸਮੱਸਿਆ ਦਾ ਹੱਲ ਕਰਵਾ ਦੂੰਗਾ। ਦੋਸਤੋ, ਪੂਡਾ ਵਿੱਚ ਇਹ ਸਮੱਸਿਆ, ਅਰਬਨ ਸਟੇਟਾਂ ਵਿੱਚ ਇਹ ਸਮੱਸਿਆਵਾਂ ਅੱਜ ਦੀਆਂ ਨਹੀਂ ਬਲਕਿ ਕਾਫੀ ਸਮੇਂ ਤੋਂ ਪੇਸ਼ ਆ ਰਹੀਆਂ ਹਨ। ਅਰਬਨ ਸਟੇਟ ਦੇ ਵਸਨੀਕਾਂ ਵੱਲੋਂ ਹਜ਼ਾਰਾਂ ਵਾਰ ਪੂਡਾ ਅਧਿਕਾਰੀਆਂ ਨੂੰ ਜਾਣੂ ਕਰਵਾਇਆ ਜਾ ਚੁੱਕਿਆ ਹੈ, ਪਰ ਕਿਸੇ ਵੀ ਤਰ੍ਹਾਂ ਦਾ ਸਮੱਸਿਆ ਦਾ ਕੋਈ ਹੱਲ ਜਿਹੜਾ ਹੈ ਉਹ ਨਹੀਂ ਨਿਕਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸੈਰ ਕਰਨ ਵਾਲੇ ਵਿਅਕਤੀ ਕਿੰਨੇ ਪਰੇਸ਼ਾਨ ਹੋ ਰਹੇ ਹਨ, ਉਹਨਾਂ ਨੂੰ ਬਦਬੂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਂਟੀ ਜੀ ਨੇ ਵੀ ਨੱਕ ਢੱਕ ਲਿਆ ਹੈ। ਸੜਕਾਂ ਦਾ ਵੀ ਇੱਥੇ ਬਹੁਤ ਬੁਰਾ ਹਾਲ ਹੈ। ਇਹ ਇਕੱਲੀ ਇੱਕ ਦੋ ਥਾਂ ਦੀ ਨਹੀਂ ਬਲਕਿ ਪੂਰੇ ਅਰਬਨ ਸਟੇਟਾਂ ਵਿੱਚ ਹੈ। ਅਰਬਨ ਸਟੇਟ ਇੱਕ, ਅਰਬਨ ਸਟੇਟ ਦੋ, ਅਰਬਨ ਸਟੇਟ ਤਿੰਨ ਅਤੇ ਅਰਬਨ ਅਸਟੇਟ ਚਾਰ ਵਿੱਚ ਵੀ ਸਾਰੇ ਪਾਸੇ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਗ੍ਰੀਨ ਬੈਲਟ ਵਿੱਚ ਕਿਸ ਤਰ੍ਹਾਂ ਦੇ ਅੰਦਰੋਂ ਜੜੀਆਂ ਬੂਟੀਆਂ, ਪੇੜ ਪੌਦੇ ਕੱਟ-ਕੱਟ ਕੇ ਇਸ ਗ੍ਰੀਨ ਬੈਲਟ ਨੂੰ ਕੂੜੇ ਦਾ ਡੰਪ ਬਣਾਇਆ ਜਾ ਰਿਹਾ ਹੈ। ਉਰੇ ਕੂੜਾ ਗੇਰਿਆ ਜਾ ਰਿਹਾ ਹੈ। ਗ੍ਰੀਨ ਬੈਲਟ 'ਚ ਕੂੜਾ ਗੇਰ ਕੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਹੁਕਮਾਂ ਦੀ ਸਿੱਧੇ ਸਿੱਧੇ ਤੌਰ ਤੇ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਪੂਡਾ ਨੂੰ ਇਸ ਚੀਜ਼ ਦੀ ਕੋਈ ਵੀ ਪਰਵਾਹ ਨਹੀਂ ਹੈ, ਕਿਉਂਕਿ ਉਹ ਜਾਣਦੀ ਹੈ ਵੀ ਇੰਨੇ ਸਾਲਾਂ ਤੋਂ ਕਦੇ ਉਹਦਾ ਕੋਈ ਕੁਝ ਵਿਗਾੜ ਹੀ ਨਹੀਂ ਸਕਿਆ ਤੇ ਅੱਜ ਕੀ ਕਰ ਲਵੇਗਾ। ਹੁਣ ਅਸੀਂ ਤੁਹਾਨੂੰ ਵਾਪਸ ਫਿਰ ਸੜਕ ਦੇ ਦੂਜੇ ਪਾਸੇ ਦਾ ਜਿਹੜਾ ਹਾਲ ਹੈ ਉਹ ਦਿਖਾਵਾਂਗੇ ਕਿ ਪੂਡਾ ਨੇ ਅਣਗਹਿਲੀਆਂ ਕਰਕੇ ਕੀ ਹਾਲ ਹੋਇਆ ਪਿਆ। ਹੁਣ ਆਪਾਂ ਤੁਸੀਂ ਦੇਖ ਸਕਦੇ ਹੋ ਇਸੇ ਅਰਬਨ ਸਟੇਟ ਫੇਜ਼ ਟੂ ਦੇ ਸੜਕ ਦੇ ਦੂਜੇ ਪਾਸੇ ਦਾ ਹਾਲ। ਚਾਰੇ ਪਾਸੇ ਗੰਦਗੀ ਹੀ ਗੰਦਗੀ ਹੈ, ਜਦੋਂ ਕਿ ਅਰਬਨ ਸਟੇਟਾਂ ਨੂੰ ਵਸਾਉਣ ਵੇਲੇ ਲੋਕਾਂ ਨੂੰ ਬੜੇ ਚੰਗੇ ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਜਾਂਦੇ ਹਨ ਕਿ ਤੁਹਾਨੂੰ ਜਿਹੜਾ ਅਰਬਨ ਸਟੇਟ ਮੁਹੱਈਆ ਕਰਵਾਇਆ ਜਾ ਰਿਹਾ ਹੈ ਉਸ ਅਰਬਨ ਸਟੇਟ ਵਿੱਚ ਇੰਨੀਆਂ ਤਰ੍ਹਾਂ ਦੀਆਂ ਸਹੂਲਤਾਂ ਹਨ ਕਿ ਤੁਹਾਨੂੰ ਚਾਰੇ ਪਾਸੇ ਇੱਕ ਚੰਗਾ ਚੰਗਾ ਮਾਹੌਲ ਮਿਲੇਗਾ। ਪਰ ਤੁਸੀਂ ਦੇਖ ਸਕਦੇ ਹੋ ਕਿ ਅਰਬਨ ਸਟੇਟ ਦੇ ਲੋਕਾਂ ਨੂੰ ਕੋਈ ਚੰਗਾ ਮਾਹੌਲ ਮਿਲਣਾ ਤਾਂ ਦੂਰ ਦੀ ਗੱਲ, ਗੰਦਗੀ ਵਾਲਾ ਮਾਹੌਲ ਜਿਹੜਾ ਹੈ ਉਹ ਮੁਹੱਈਆ ਕਰਵਾਇਆ ਜਾ ਰਿਹਾ ਹੈ।
ਰੈਜ਼ੀਡੈਂਸ਼ੀਅਲ ਵੈਲਫੇਅਰ ਐਸੋਸੀਏਸ਼ਨਾਂ ਬਣੀਆਂ ਹੋਈਆਂ ਹਨ, ਪੂਡਾ ਵਿਭਾਗ ਬਣੇ ਹੋਏ ਹਨ, ਕਰਮਚਾਰੀ ਅਧਿਕਾਰੀ ਹਨ, ਠੇਕੇਦਾਰਾਂ ਨੂੰ ਸਫਾਈਆਂ ਦੇ ਠੇਕੇ ਦੇ ਦਿੱਤੇ ਜਾਂਦੇ ਹਨ, ਪਰ ਤੁਸੀਂ ਦੇਖ ਸਕਦੇ ਹੋ ਕਿ ਸਫਾਈ ਦਾ ਠੇਕਾ ਹੋਣ ਦੇ ਬਾਵਜੂਦ ਵੀ ਸਫਾਈ ਦਾ ਕੀ ਹਾਲ ਹੈ। ਸਾਰੀਆਂ ਤਸਵੀਰਾਂ ਤੁਹਾਡੇ ਸਾਹਮਣੇ ਹੈ, ਜੱਗ ਜ਼ਾਹਰ ਨੇ। ਵਿਭਾਗ ਦੇ ਮੰਤਰੀ ਨੇ, ਹਲਕੇ ਦੇ ਵਿਧਾਇਕ ਨੇ ਇਸ ਸੰਬੰਧੀ ਕਈ ਵਾਰ ਪੂਡਾ ਅਧਿਕਾਰੀਆਂ ਨੂੰ ਕਹਿ ਦਿੱਤਾ ਹੈ, ਪਰ ਪੂਡਾ ਅਧਿਕਾਰੀ ਆਪਣੀ ਟਸ ਤੋਂ ਮਸ ਨਾ ਹੋਣ ਵਾਲੀ ਨੀਤੀ ਤੇ ਚੱਲਦਿਆਂ ਹੋਇਆ ਕਿਸੇ ਵੀ ਤਰ੍ਹਾਂ ਦਾ ਕੰਮ ਕਰਕੇ ਰਾਜੀ ਨਹੀਂ, ਬਲਕਿ ਇੱਥੋਂ ਤੱਕ ਕਿ ਉਹ ਤਾਂ ਆਪਣੇ ਦਫ਼ਤਰਾਂ ਵਿੱਚ ਵੀ ਆਪਣੀ ਡਿਊਟੀ ਨੂੰ ਸਮੇਂ ਸਿਰ ਨਹੀਂ ਨਿਭਾਉਂਦੇ। ਅਸੀਂ ਕਈ ਵਾਰ ਪੂਡਾ ਦੇ ਦਫ਼ਤਰ ਜਾ ਚੁੱਕੇ ਹਾਂ, ਪੂਡਾ ਦੇ ਸੀਏ ਅਤੇ ਏਸੀਏ ਦੋਨੇ ਹੀ ਟਾਈਮ ਸਿਰ ਨਹੀਂ ਆਉਂਦੇ ਅਤੇ ਜਦੋਂ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਦੱਸਦਾ ਹੈ ਕਿ ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਕਿ ਜੀ ਸੀਏ ਤੇ ਏਸੀਏ ਕਦ ਆਉਣਗੇ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦਫ ਅਰਬਨ ਸਟੇਟਾਂ ਦੇ ਪੂਡਾ ਦੀ ਅਣਗਹਿਲੀ ਦਾ ਮਾੜਾ ਹਾਲ ਕਿੰਨਾ ਹੋਇਆ ਪਿਆ। ਚਾਰੋਂ ਪਾਸੇ ਗੰਦਗੀ ਹੀ ਗੰਦਗੀ ਦੇ ਢੇਰ ਜਿਹੜੇ ਲੱਗੇ ਹੋਏ ਹਨ। ਜਿਹੜੇ ਅਧਿਕਾਰੀ ਆਪਣੇ ਟਾਈਮ ਸਿਰ ਆਪਣੇ ਦਫ਼ਤਰ ਸਿਰ ਕੰਮ ਤੇ ਹਿਸਾਬ ਨਾਲ ਨਹੀਂ ਆ ਸਕਦੇ, ਉਹ ਕੰਮ ਵੀ ਕੀ ਕਰਵਾਉਣਗੇ, ਜਿਸ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਨਾਮ ਤੇ ਸਬਜ਼ ਬਾਗ ਦਿਖਾ ਕੇ ਅਰਬਨ ਐਸਟੇਟ ਬਣਾ ਲਏ ਜਾਂਦੇ ਹਨ ਅਤੇ ਉਹਨਾਂ ਨੂੰ ਮਹਿੰਗੇ ਮਹਿੰਗੇ ਭਾਅ ਤੇ ਵੇਚ ਦਿੱਤਾ ਜਾਂਦਾ ਹੈ। ਲੋਕ ਉਹਨਾਂ ਝਾਂਸਿਆਂ 'ਚ ਆ ਜਾਂਦੇ ਨੇ ਤੇ ਸੋਚਦੇ ਨੇ ਕਿ ਸਾਨੂੰ ਕਰੋੜਾਂ ਲੱਖਾਂ ਰੁਪਈਆ ਖਰਚ ਕੇ ਇੱਕ ਵਧੀਆ ਐਟਮੋਸਫੇਅਰ ਜਿਹੜਾ ਹੈ ਉਹ ਮਿਲੇਗਾ, ਪਰ ਲੋਕਾਂ ਨੂੰ ਐਟਮੋਸਫੇਅਰ ਦੇ ਨਾਮ ਤੇ ਕੀ ਮਿਲਦਾ ਹੈ ਉਹ ਤੁਸੀਂ ਖੁਦ ਹੀ ਦੇਖ ਰਹੇ ਹੋ। ਗੰਦਗੀ, ਬਦਬੂ, ਜ਼ਹਿਰੀਲੀਆਂ ਗੈਸਾਂ ਤੇ ਮਹਾਮਾਰੀਆਂ ਫੈਲਣ ਲਈ ਛੋਟੀਆਂ-ਛੋਟੀਆਂ ਵੱਡੀਆਂ-ਵੱਡੀਆਂ ਬਿਮਾਰੀਆਂ। ਮਾਹੌਲ ਇੰਨਾ ਕੁ ਜ਼ਿਆਦਾ ਖਰਾਬ ਹੈ ਕਿ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਹੁਣ ਤੁਹਾਨੂੰ ਲੈ ਕੇ ਚੱਲਾਂਗੇ ਅਰਬਨ ਐਸਟੇਟ ਵਿੱਚ ਵਨ ਵਿੱਚ ਬਣੀਆਂ ਸੜਕਾਂ ਦੀ ਮਾੜੀ ਹਾਲਤ ਵੱਲ। ਧੰਨਵਾਦ। ਦੇਖ ਸਕਦੇ ਹੋ ਕਿ ਅਰਬਨ ਐਸਟੇਟ ਵਿਖੇ ਬਣੇ ਰਾਧਾ ਸੁਆਮੀ ਸਤਸੰਗ ਭਵਨ ਦੀ ਰੋਦੂ ਲੋਕੋ, ਇਹ ਰਾਧਾ ਸੁਆਮੀ ਸਤਸੰਗ ਭਵਨ ਜਿੱਥੇ ਇੱਕ ਧਾਰਮਿਕ ਸੰਸਥਾ ਦਾ ਆਸਥਾ ਦਾ ਕੇਂਦਰ ਬਿੰਦੂ ਹੈ, ਉੱਥੇ ਇਹਨਾਂ ਦੇ ਅੰਦਰ ਕੰਮ ਕਰਨ ਦੀ ਲਗਨ ਇੰਨੀ ਹੈ ਕਿ ਅਰਬਨ ਸਟੇਟ ਦੇ ਕਈ ਖੇਤਰਾਂ ਵਿੱਚ ਰਾਧਾ ਸੁਆਮੀ ਸਤਸੰਗ ਵੱਲੋਂ ਹੀ ਜਿਹੜੀ ਹੈ ਸਫਾਈ ਦੀ ਕਮਾਂਡ ਸੰਭਾਲ ਲਈ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਐਤਵਾਰ ਵਾਲੇ ਦਿਨ ਅਰਬਨ ਸਟੇਟ ਦੇ ਖੇਤਰ ਵਿੱਚ ਰਾਧਾ ਸੁਆਮੀ ਸਤਸੰਗ ਭਵਨ ਵਿੱਚ ਕਿਵੇਂ ਸਤਸੰਗੀ ਸੇਵਾ ਭਾਵ ਲਈ ਸੜਕਾਂ ਤੇ ਖੜੇ ਹਨ, ਜਦੋਂ ਕਿ ਇਸ ਤਰ੍ਹਾਂ ਦੀ ਸੇਵਾ ਲਈ ਤਾਂ ਪੂਡਾ ਦੇ ਅਧਿਕਾਰੀਆਂ ਨੂੰ ਅਰਬਨ ਸਟੇਟ ਦੀ ਜਿਹੜੀ ਹੈ ਉਹ ਸੇਵਾ, ਲੋਕਾਂ ਦੀ ਸੇਵਾ ਵਿੱਚ ਖੜੇ ਹੋਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਸਤਸੰਗ ਨਾਲ ਜੁੜ ਕੇ, ਰਾਧਾ ਸੁਆਮੀ ਸਤਸੰਗ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰਨ ਨੂੰ ਤਰਜੀਹ ਦੇ ਰਹੇ ਹਨ। ਤਾਂ ਹੁਣ ਅਸੀਂ ਚੱਲਦੇ ਹਾਂ ਅਰਬਨ ਸਟੇਟ ਫੇਸ ਵਨ ਤੋਂ Patiala urban development authority PUDA ਦੇ ਦਫ਼ਤਰ ਵੱਲ, ਤੇ ਇਸ ਵਿੱਚ ਤੁਹਾਨੂੰ ਪੂਡਾ ਦੇ ਦਫ਼ਤਰ 'ਚ ਜਾਂਦੇ ਹੋਏ ਸੜਕ ਦੇ ਮਾੜੇ ਹਾਲ ਬਾਰੇ ਦਿਖਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦੇ ਆਪਣੇ ਹੀ ਮਾੜੇ ਹਾਲ ਪੂਡਾ ਦੇ ਦਫ਼ਤਰ ਦੇ ਵੱਲ ਜਾਂਦੀ ਸੜਕ 'ਚ ਕਿੰਨੇ ਨੇ। ਤਾਂ ਦੋਸਤੋ, ਦੇਖਦੇ ਜਾਓ ਕਿ ਇੱਥੇ ਹੁਣ ਪੂਡਾ ਦਾ ਦਫ਼ਤਰ ਆਉਣ ਵਾਲਾ ਹੀ ਹੈ ਤੇ ਆਲੇ ਦੁਆਲੇ ਦੇ ਏਰੀਏ 'ਚ ਵੀ ਗੰਦਗੀ ਦੇ ਢੇਰ ਤੁਸੀਂ ਦੇਖੋਗੇ। ਦੇਖੋ, ਇਹ ਪੂਡਾ ਦੇ ਦਫ਼ਤਰ ਨੂੰ ਜਾਂਦੇ ਹੋਏ ਸੜਕਾਂ 'ਚ ਪਏ ਖੱਡੇ ਨੇ, ਜਿਹੜਾ ਜਿਨ੍ਹਾਂ ਦਾ ਸਾਹਮਣਾ ਲੋਕਾਂ ਨੂੰ ਆਮ ਤੌਰ ਤੇ ਕਰਨਾ ਪੈਂਦਾ ਹੈ, ਪਰ ਪੂਡਾ ਅਧਿਕਾਰੀ ਉਹਨਾਂ ਦੇ ਸਿਰ ਤੇ ਜੂੰ ਵੀ ਨਹੀਂ ਸਰਕਦੀ। ਜਦ ਉਹਨਾਂ ਦੇ ਆਪਣੇ ਦਫ਼ਤਰ ਦੇ ਸਾਹਮਣੇ ਸੜਕਾਂ 'ਚ ਵੱਡੇ ਵੱਡੇ ਖੱਡੇ ਹਨ, ਤਾਂ ਫਿਰ ਪੂਡਾ ਅਧਿਕਾਰੀ ਅਰਬਨ ਐਸਟੇਟਾਂ 'ਚ ਪੈਣ ਵਾਲੇ ਸੜਕਾਂ ਦੇ ਖੱਡਿਆਂ, ਗੰਦਗੀ ਨੂੰ ਆਖਰ ਕਿਵੇਂ ਰੋਕ ਸਕਦੇ ਹਾਂ? ਤਾਂ ਦੋਸਤੋ, ਅਸੀਂ ਤੁਹਾਨੂੰ ਇੱਕ ਨਜ਼ਰ ਪੂਡਾ ਦੇ ਦਫ਼ਤਰ ਦੇ ਉੱਤੇ ਵੀ ਮਰਵਾ ਦਿੰਦੇ ਹਾਂ। ਇਹ ਪੂਡਾ ਦਾ ਦਫ਼ਤਰ ਹੈ, ਜ਼ਿਲ੍ਹਾ ਯੋਜਨਾ ਬੰਦੀ, ਸ਼ਹਿਰੀ ਯੋਜਨਾ ਬੰਦੀ ਦਾ ਦਫ਼ਤਰ, ਜਿਸ ਨੇ ਕਈ ਤਰ੍ਹਾਂ ਦੇ ਅਰਬਨ ਐਸਟੇਟ ਵਸਾਏ ਹਨ, ਪਰ ਇਹਨਾਂ ਵੱਲੋਂ ਵਸਾਏ ਗਏ ਅਰਬਨ ਐਸਟੇਟਾਂ 'ਚ ਇੰਨਾ ਗੰਦ ਹੈ ਕਿ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਰਬਨ ਐਸਟੇਟਾਂ ਵਿੱਚ ਗੰਦ ਦੇ ਢੇਰ ਲੱਗੇ ਹੋਏ ਹਨ। ਇਹ ਪੂਡਾ ਦੇ ਦਫ਼ਤਰ ਤੋਂ ਅਸੀਂ ਫੇਰ ਮੁੜ ਗਏ ਹਾਂ ਰਾਜਪੁਰਾ ਰੋਡ ਵੱਲ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਪੂਡਾ ਦੇ ਦਫ਼ਤਰਾਂ ਵੱਲ ਸੜਕ ਤੇ ਕਿਸ ਤਰ੍ਹਾਂ ਖੱਡੇ ਨੇ, ਜਿਨ੍ਹਾਂ ਨੂੰ ਪੂਡਾ ਅਧਿਕਾਰੀ ਠੀਕ ਢੰਗ ਨਾਲ ਨਹੀਂ ਕਰਵਾਉਂਦੇ, ਜਦੋਂ ਕਿ ਮੂਕ ਦਰਸ਼ਕ ਬਣੇ ਰਹਿੰਦੇ ਹਨ ਅਤੇ ਇਹਨਾਂ ਖੱਡਿਆਂ ਵਿੱਚੋਂ ਖੁਦ ਵੀ ਲੰਘਦੇ ਰਹਿੰਦੇ ਹਨ। ਤੇ ਲੋਕ ਤੁਸੀਂ ਦੇਖ ਸਕਦੇ ਹੋ ਵੀ ਸੜਕ ਵਿੱਚ ਕਿੰਨੇ ਖੱਡੇ ਨੇ। ਇਹਨਾਂ ਖੱਡਿਆਂ ਦਾ ਸਾਹਮਣਾ ਲੋਕਾਂ ਵੱਲੋਂ ਰੋਜ਼ ਕੀਤਾ ਜਾਂਦਾ ਹੈ, ਪੂਡਾ ਅਧਿਕਾਰੀਆਂ ਵੱਲੋਂ ਵੀ ਰੋਜ਼ ਦੇਖਿਆ ਜਾਂਦਾ ਹੈ, ਪਰ ਕੀਤਾ ਕੁਝ ਵੀ ਨਹੀਂ ਜਾਂਦਾ, ਕਿਉਂਕਿ ਉਹ ਆਪਣੀ ਮੂਕ ਦਰਸ਼ਕ ਵਾਲੀ ਨੀਤੀ ਤੋਂ ਹੀ ਦੂਰ ਨਹੀਂ ਹਟਦੇ। ਤੁਸੀਂ ਦੇਖ ਸਕਦੇ ਹੋ ਕਿ ਖ- ਸੜਕ 'ਚ ਖੱਡਾ ਹੈ ਕਿ ਖੱਡੇ 'ਚ ਸੜਕ ਹੈ। ਇਹ ਦਿਨੋਂ ਦਿਨ ਖੱ- ਖੱਡਾ ਜਿਹੜਾ ਹੈ ਉਹ ਸੜਕ 'ਚ ਤਬਦੀਲ ਹੋ ਜਾਏਗਾ ਤੇ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਵੀ ਸੜਕ ਟੁੱਟੀ ਹੋਈ ਹੈ ਕਿ ਹੈ ਹੀ ਨਹੀਂ। ਇੰਨਾ ਮਾੜਾ ਹਾਲ ਹੈ। ਦੇਖ ਸਕਦੇ ਹੋ ਦੋਸਤੋ, ਇਸ ਕੈਮਰੇ ਦੀ ਨਜ਼ਰ ਨਾਲ ਤੁਸੀਂ ਸਾਰਾ ਕੁਝ ਨਜ਼ਾਰਾ ਆਪਣੀ ਅੱਖੀਂ ਵੇਖ ਸਕਦੇ ਹੋ ਕਿ ਪੂਡਾ ਕਿਸ ਤਰ੍ਹਾਂ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਅਰਬਨ ਐਸਟੇਟ ਬਣਾ ਕੇ ਵੇਚਦਾ ਹੈ ਅਤੇ ਹੁਣ ਨਵੇਂ ਇੱਕ ਹੋਰ ਨਵੀਂ ਸਕੀਮਾਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦਾ ਹੈ। ਤਾਂ ਤੁਸੀਂ ਦੇਖੋ ਕਿੰਨਾ ਮਾੜਾ ਹਾਲ ਹੈ। ਇੰਨਾ ਮਾੜਾ ਹਾਲ ਕਿਤੇ ਵੀ ਨਹੀਂ ਹੋਣਾ ਚਾਹੀਦਾ, ਪਰ ਪਟਿਆਲਾ ਸ਼ਹਿਰ ਵਿੱਚ ਨਗਰ ਨਿਗਮ ਅਤੇ ਪੂਡਾ ਦੇ ਅਧਿਕਾਰ ਖੇਤਰਾਂ ਵਿੱਚ ਦੋਵੇਂ ਪਾਸੇ ਮਾੜਾ ਹਾਲ ਹੈ। ਦੋਸਤੋ, ਆ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਅਰਬਨ ਐਸਟੇਟ ਫੇਸ ਵਨ ਵੱਲ ਨੂੰ ਮੁੜ ਪਏ ਹਾਂ ਤੇ ਅਰਬਨ ਐਸਟੇਟ ਫੇਸ ਵਨ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਸੜਕਾਂ ਦਾ ਕਿੰਨਾ ਮਾੜਾ ਹਾਲ ਹੈ। ਗੱਡੀਆਂ, ਵਾਹਨ ਚਾਲਕ, ਦੋ two wheeler, three wheeler, four wheeler ਕਿਸ ਤਰ੍ਹਾਂ ਰੁਕ ਰੁਕ ਕੇ ਲੰਘਦੇ ਹਨ। ਤਾਂ ਤੁਸੀਂ ਦੇਖ ਸਕਦੇ ਹੋ ਪੂਡਾ ਦੀ ਅਣਗਹਿਲੀ ਦਾ ਸ਼ਿਕਾਰ ਲੋਕ ਹੋ ਰਹੇ ਨੇ, ਦੁਰਘਟਨਾ ਦਾ ਸ਼ਿਕਾਰ। ਪੂਡਾ ਬੇਖਬਰ ਹੋ ਕੇ ਕਰ ਰਿਹਾ ਅਣਜਾਣ ਪੁਣੇ ਦਾ ਸਾਹਮਣਾ ਵੀ ਸਾਨੂੰ ਤਾਂ ਇਸ ਬਾਰੇ ਕੋਈ ਪਤਾ ਹੀ ਨਹੀਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਹੀ ਨਹੀਂ। ਸੜਕਾਂ ਟੁੱਟੀਆਂ ਪਈਆਂ ਨੇ, ਇਹ ਅੱਜ ਦੀਆਂ ਨਹੀਂ ਬਲਕਿ ਬਹੁਤ ਲੰਬੇ ਟਾਈਮ ਤੋਂ ਟੁੱਟੀਆਂ ਪਈਆਂ ਨੇ, ਪਰ ਪੁੱਡਾ ਅਧਿਕਾਰੀ ਇਸ ਵੱਲ ਧਿਆਨ ਨਹੀਂ ਦੇ ਰਹੇ। ਸੜਕਾਂ 'ਚੋਂ ਬਜਰੀ ਨਿਕਲ ਨਿਕਲ ਕੇ ਬੁਰਾ ਹਾਲ ਹੋਇਆ ਪਿਆ ਹੈ। ਤੁਸੀਂ ਦੇਖ ਸਕਦੇ ਹੋ ਸੜਕ ਦੇ ਇੰਨੇ ਮਾੜੇ ਹਾਲ। ਪੁੱਡਾ ਦੀ ਅਣਗਹਿਲੀਆਂ ਦਾ ਜਿਹੜਾ ਸ਼ਿਕਾਰ ਹੈ ਉਹ ਲੋਕਾਂ ਨੂੰ ਹੋਣਾ ਪੈ ਰਿਹਾ ਹੈ। ਗੰਦਗੀ ਦੇ ਢੇਰ, ਚਾਰੋਂ ਪਾਸੇ ਗੰਦਗੀ ਗੰਦਗੀ ਫੈਲੀ ਹੋਈ ਹੈ। ਫੁੱਟਪਾਥਾਂ ਟੁੱਟੀਆਂ ਹੋਈਆਂ ਹਨ, ਉਹਨਾਂ ਤੇ ਕਬਜ਼ੇ ਹੋਏ ਪਏ ਹਨ, ਉਹਨਾਂ 'ਚ ਜੰਗਲੀ ਬੂਟੀ ਉੱਗੀ ਪਈ ਹੈ। ਪਾਰਕ ਦੇ ਨਾਮ ਤੇ ਤੁਹਾਨੂੰ ਜੰਗਲੀ ਬੂਟੀ ਹੀ ਦੇਖਣ ਨੂੰ ਮਿਲੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਰਬਨ ਸਟੇਟਾਂ ਵਿੱਚ ਕੀ ਹਾਲ ਹੈ, ਜਦੋਂ ਕਿ ਸਰਕਾਰ ਹੋਰ ਨਵੇਂ ਅਰਬਨ ਸਟੇਟ ਵਸਾਉਣ ਦੀਆਂ ਗੱਲਾਂ ਕਰਦੀ ਪਈ ਹੈ। ਗੰਦ ਦੇ ਢੇਰ, ਜੜੀ ਬੂਟੀ ਦੇ ਢੇਰ, ਮਾਰਕੀਟਾਂ ਨੂੰ ਕਮਰਸ਼ੀਅਲ ਜਿਹੜੇ ਕਿ ਬਿਜ਼ਨਸ ਵਪਾਰ ਕਰੀ ਬੈਠੇ ਹਨ, ਉਹਨਾਂ ਨੂੰ ਫੈਸਿਲਿਟੀ ਵੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈ, ਕਿਉਂਕਿ ਨਾ ਤਾਂ ਰੈਜ਼ੀਡੈਂਸ਼ੀਅਲ ਏਰੀਏ 'ਚ ਕਿਸੇ ਤਰ੍ਹਾਂ ਦੀ ਫੈਸਿਲਿਟੀ ਹੈ ਅਤੇ ਨਾ ਕਮਰਸ਼ੀਅਲ ਏਰੀਏ 'ਚ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਜਿਹੜੀ ਹੈ ਉਹ ਲੋਕਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਸਾਰੇ ਪਾਸੇ ਜਿਹੜਾ ਹੈ ਉਹ ਬੁਰਾ ਹਾਲ ਹੋ ਰਿਹਾ। ਆਹ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦੇ ਕੰਢਿਆਂ ਤੇ ਕਿਵੇਂ ਕਬਜ਼ੇ ਕਰਕੇ ਲੋਕਾਂ ਵੱਲੋਂ ਬੈਠਿਆ ਗਿਆ ਹੈ। ਪੁੱਡਾ ਅਧਿਕਾਰੀਆਂ ਦੀ ਅਣਗਹਿਲੀ ਦਾ ਸ਼ਿਕਾਰ ਹਰ ਕਿਸੇ ਨੂੰ ਹੋਣਾ ਪੈ ਰਿਹਾ। ਆ ਤੁਸੀਂ ਫੇਰ ਦੇਖ ਸਕਦੇ ਹੋ ਕਿ ਅਰਬਨ ਐਸਟੇਟ 'ਚ ਖੱਡਿਆਂ ਦਾ ਕੀ ਹਾਲ ਹੈ। ਦੇਖੋ, ਇੰਨੇ ਖਤਰਨਾਕ ਜ਼ਬਰਦਸਤ ਸੜਕਾਂ ਟੁੱਟੀਆਂ ਹੋਈਆਂ ਹਨ, ਖੱਡੇ ਹੀ ਖੱਡੇ ਹਨ ਸਾਰੇ ਪਾਸੇ ਕਿ ਹਰ ਵਿਅਕਤੀ ਨੂੰ ਇਹਨਾਂ 'ਚੋਂ ਬੜੀ ਔਖੇ ਤਰੀਕੇ ਨਾਲ ਵਾਹਨਾਂ ਸਮੇਤ ਲੰਘਣਾ ਪੈਂਦਾ ਹੈ। ਲੋਕ ਦੁਰਘਟਨਾਵਾਂ ਦਾ ਸ਼ਿਕਾਰ ਹੋ ਰਹੇ ਹਨ, ਪਰ ਅਰਬਨ ਐਸਟੇਟ ਪੁੱਡਾ ਜਿਹੜਾ ਹੈ ਉਹ ਮੂਕ ਦਰਸ਼ਕ ਬਣਿਆ ਬੈਠਾ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅਰਬਨ ਸਟੇਟਾਂ ਦੇ ਨਾਮ ਤੇ ਕਿਵੇਂ ਲੋਕਾਂ ਦੀ ਖੱਜਲ ਖੁਆਰੀ ਕੀਤੀ ਜਾ ਰਹੀ ਹੈ, ਬੁਰਾ ਹਾਲ ਕੀਤਾ ਪਿਆ। ਆਹ ਦੇਖੋ ਤੁਸੀਂ ਅਰਬਨ ਸਟੇਟ ਫੇਸ ਵਨ ਵਹੀਕਲ ਚਾਲਕਾਂ ਨੂੰ ਕਿਵੇਂ ਸਾਹਮਣਾ ਕਰਨਾ ਪੈਂਦਾ ਹੈ। ਦੇਖੋ, ਵਹੀਕਲ ਚਾਲਕ ਦੇ ਪਿੱਛੇ ਕੁੱਤਾ ਪੈ ਗਿਆ ਹੈ। ਚਾਰੋਂ ਪਾਸੇ ਤੁਸੀਂ ਦੇਖੋ ਗੰਦਗੀ ਹੀ ਗੰਦਗੀ ਨਜ਼ਰ ਆਏਗੀ। ਕਿਸੇ ਤਰ੍ਹਾਂ ਦੀ ਤੁਹਾਨੂੰ ਸਾਫ਼ ਸਫਾਈ ਦਾ ਦੂਰ ਦੂਰ ਤੱਕ ਕੋਈ ਵੀ ਪ੍ਰਬੰਧ ਨਜ਼ਰ ਨਹੀਂ ਆਏਗਾ। ਸੜਕਾਂ ਟੁੱਟੀਆਂ ਹੋਈਆਂ, ਬੁਰਾ ਹਾਲ। ਦੇਖੋ ਸੜਕ ਦੇ ਵਿੱਚ ਪਏ ਖੱਡਿਆਂ ਨੂੰ ਕਿਸ ਤਰ੍ਹਾਂ ਮਿੱਟੀ ਦੇ ਕੂੜੇ ਦੇ ਢੇਰ ਲਾ ਕੇ ਜਿਹੜਾ ਹੈ ਉਹ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿ ਇਸ ਤਰ੍ਹਾਂ ਪੁੱਡਾ ਆਪਣੇ ਕੰਮ ਨੂੰ ਕਰੇਗਾ? ਇਹ ਕੀ ਤਰੀਕਾ ਹੈ ਕੰਮ ਕਰਨ ਦਾ? ਇਸ ਤਰ੍ਹਾਂ ਕੰਮ ਕਰਨੇ ਸ਼ੋਭਾ ਨਹੀਂ ਦਿੰਦੇ। ਇਹ ਤਾਂ ਨਲਾਇਕ ਬੱਚਿਆਂ ਦੇ ਕੰਮ ਹੁੰਦੇ ਹਨ। ਕਹਿੰਦੇ ਨਲਾਇਕ ਬੱਚੇ ਬਸਤਾ ਭਾਰੀ, ਉਹ ਕੰਮ ਪੁੱਡਾ ਦਾ ਹੋਇਆ ਪਿਆ ਹੈ।
ਹੈਰਾਨੀ ਦੀ ਗੱਲ ਹੈ ਕਿ ਇਸ ਤਰ੍ਹਾਂ ਮਲਬਾ ਪਾ ਕੇ ਸੜਕਾਂ ਨੂੰ, ਜਿੱਥੇ ਪਾਣੀ ਖੜਦਾ ਹੈ, ਟੋਏ ਬਣ ਜਾਂਦੇ ਹਨ, ਉਹਨਾਂ ਨੂੰ ਭਰਿਆ ਜਾ ਰਿਹਾ ਹੈ। ਮਾਰਕੀਟਾਂ ਦੇ ਅੱਗੇ ਗੰਦ ਤੁਸੀਂ ਦੇਖ ਸਕਦੇ ਹੋ, ਇੱਕ ਕਮਰਸ਼ੀਅਲ ਸਾਈਟ ਦੇ ਅੱਗੇ ਕਿਸ ਤਰ੍ਹਾਂ ਗੰਦ ਦੇ ਢੇਰ ਜਿਹੜੇ ਹੈ ਉਹ ਲੱਗੇ ਹੋਏ ਨੇ। ਦੇਖੋ, ਬੁਰਾ ਹਾਲ ਹੈ। ਤੁਸੀਂ ਗੰਦ ਦੇ ਢੇਰਾਂ ਦੀ ਅੰਦਾਜ਼ਾ ਲਗਾ ਸਕਦੇ ਹੋ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ, ਧੰਨਵਾਦ। ਪੁੱਡਾ ਦੇ ਅਧਿਕਾਰ ਖੇਤਰ ਵਿੱਚ ਸੜਕਾਂ 'ਚ ਪਏ ਖੱਡਿਆਂ ਤੇ ਇੱਕ ਗੱਲ ਯਾਦ ਆਉਂਦੀ ਹੈ ਕਿ ਕਿ ਪੁੱਡਾ ਨੇ ਮਾਰਿਆ ਠੁੱਡਾ ਤੇ ਸੜਕ 'ਚ ਪੈ ਗਿਆ ਖੁੱਡਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁੱਡਾ ਦੇ ਠੁੱਡਾ ਮਾਰਨ ਨਾਲ ਸੜਕਾਂ 'ਚ ਜਿਹੜਾ ਖੁੱਡਾ ਪੈ ਗਿਆ ਹੈ, ਕਿ ਖੁੱਡਾ ਵੀ ਹੈ ਜਾ ਕਿ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਕਿ ਉਰੇ ਖੁੱਡਾ ਮਾਰਨ ਨਾਲ ਸੜਕ ਇੰਨੀ ਟੁੱਟ ਸਕਦੀ ਹੈ। ਇੰਨਾ ਮਾੜਾ ਹਾਲ ਸੜਕ ਦਾ ਤੁਸੀਂ ਕਿਤੇ ਵੀ ਨਹੀਂ ਦੇਖਿਆ ਹੋਵੇਗਾ। ਰੋੜੀ ਫੈਲ ਗਈ ਹੈ, ਨਿਕਲ ਗਈ ਹੈ। ਕੀ ਇਹ ਘਟੀਆ ਮਟੀਰੀਅਲ ਦਾ ਕਾਰਨ ਹੈ? ਕੀ ਇਹ ਪਾਣੀ ਖੜਨ ਕਰਨ ਦਾ ਨਤੀਜਾ ਹੈ? ਆਖਰ ਕੀ ਕਾਰਨ ਹੈ ਇਸ ਪਿੱਛੇ? ਇਹ ਪੂਡਾ ਅਧਿਕਾਰੀ ਹੀ ਦੱਸ ਸਕਦੇ ਹਨ। ਤੁਹਾਨੂੰ ਸਾਰੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਸੜਕ ਕਿਸ ਤਰ੍ਹਾਂ ਟੁੱਟੀ ਹੋਈ ਹੈ, ਚੂਰਾ ਚੂਰ ਹੋਈ ਪਈ ਹੈ। ਇਹ ਘਟੀਆ ਮਟੀਰੀਅਲ ਜਿਹੜਾ ਵਰਤਿਆ ਜਾਂਦਾ ਹੈ ਸੜਕਾਂ ਬਣਾਉਣ ਲਈ, ਸਿਰਫ ਇੱਕ ਫਾਰਮੈਲਿਟੀ ਕਰ ਦਿੱਤੀ ਜਾਂਦੀ ਹੈ ਕਿ ਸੜਕਾਂ ਬਣਾ ਦਿਓ। ਪੁੱਡਾ ਦਾ ਠੁੱਡਾ ਤੇ ਠੁੱਡੇ 'ਚ ਵੜ ਗਿਆ ਖੁੱਡਾ। ਦੇਖੋ ਕਿੰਨਾ ਮਾੜਾ ਹਾਲ ਕੀਤਾ ਹੈ ਸੜਕਾਂ ਦਾ। ਇਹ ਲੋਕਾਂ ਨੂੰ ਅਰਬਨ ਅਸਟੇਟ ਵਸਾ ਕੇ ਦਿੰਦੇ ਹਨ। ਇਹ ਕਿਹੋ ਜਿਹੇ ਅਰਬਨ ਅਸਟੇਟ ਹਨ? ਟੁੱਟੇ ਭੱਜੇ ਅਰਬਨ ਅਸਟੇਟ, ਗੰਦਗੀ ਨਾਲ ਭਰੇ ਹੋਏ ਅਰਬਨ ਅਸਟੇਟ, ਮਾੜੇ ਅਰਬਨ ਅਸਟੇਟ, ਗੰਦੇ ਅਰਬਨ ਅਸਟੇਟ। ਹਜੇ ਨਵੇਂ ਅਰਬਨ ਅਸਟੇਟਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਹਨ।
ਕੁੱਤਾ ਤੇਰਾ ਯਾਰ, ਉਹ ਥੱਲੇ ਆ।